ਆ ਗਏ ਜੀ? ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ। ਮੀਂਹ ਤੇ ਹਟਣ ਦਾ ਨਾਂ ਨਹੀਂ ਲੈਣ ਡਿਆ ਤੇ ਐਕਟਿਵਾ ਤੇ ਕਿੱਦਾਂ ਜਾਵਾਂਗੇ? ਕੁੜੀਆਂ ਵੀ ਆ ਆਪਣੀ ਤੇ ਚੱਲ ਕੋਈ ਗੱਲ ਨਹੀਂ, ਤੇ ਮੈਂ ਕਹਿਣ ਡਈ ਜਾਂ ਰਹਿਣ ਹੀ ਦਿੰਨੇ ਆ।
ਨਹੀਂ ਨਹੀਂ, ਰਹਿਣ ਕਾਹਲੀ ਦਿੰਨੇ ਆ? ਐਕਟਿਵਾ ਤੇ ਆਪਾਂ ਜਾਣਾ ਹੀ ਨਹੀਂ ਹੈਗਾ, ਆਪਾਂ ਜਾਵਾਂਗੇ ਗੱਡੀ ਤੇ।
ਨਾਲੇ ਮੰਮੀ ਜੀ, ਹੁਣ ਅਸੀਂ ਜਾਵਾਂਗੇ ਤੇ ਤੁਹਾਡੀ ਸੋਭਾ ਹੋਣੀ ਆ। ਅਗਲਿਆਂ ਨੇ ਤੇ ਇਹੋ ਸੋਚਣਾ ਵਾ ਕਿ ਵੱਡਿਆਂ ਨੇ ਘੱਲਿਆ ਤਾਂ ਹੀ ਇਹ ਆਏ ਨੇ।
ਉਹ ਤਾਂ ਮੈਨੂੰ ਪਤਾ ਨਾ ਵੀ ਕਿੰਨੀ ਕੁ ਤੁਸੀਂ ਵੱਡਿਆਂ ਦੀ ਮੰਨਦੇ ਹੋ।
ਮੰਮੀ, ਮੰਨਦੇ ਤੇ ਹੈਗੇ ਆ, ਜਿੱਥੇ ਤੁਸੀਂ ਗਲਤ ਹੁੰਦੇ ਹੋ ਨਾ, ਸਿਰਫ ਉਹੀ ਤੁਹਾਡੀ ਗੱਲ ਨਹੀਂ ਮੰਨੀਦੀ, ਬਾਕੀ ਤੁਹਾਡੀ ਹਰ ਇੱਕ ਗੱਲ ਦੇ ਵਿੱਚ ਹਾਮੀ ਭਰੀਦੀ ਏ। ਤੁਸੀਂ ਤੇ ਫੇਰ ਆਂਹਦੇ ਹੋ ਕਿ ਜੋ ਕੰਮ ਮੈਂ ਕਰਦੀ ਨਾ, ਮੇਰੇ ਮਗਰ ਵੀ ਤੁਸੀਂ ਉਹ ਕੰਮ ਕਰੋ।
ਚਲੋ ਠੀਕ ਹੈ ਦੀਦੀ, ਮੈਂ ਪੁੱਛਣੀ ਜੇ ਆਉਂਦੇ ਆ ਤੇ ਫਿਰ ਘਲਾ ਦੇਣੀ ਇਹਨਾਂ ਨੂੰ। ਮੈਂ ਕੀ ਕਹਿਣ ਡਈ ਸੀ?
ਹਾਂਜੀ, ਦੱਸੋ।
ਮੇਰਾ ਇੱਕ ਕੰਮ ਕਰੋ, ਸੂਟ ਸੀਪ ਗਿਆ ਤੇ ਜਾਓ ਫੜ ਲਿਆਓ।
ਯਾਰ, ਤੇਰੇ ਵਾਲੀ ਵੀ ਹੱਦ ਹੋਈ ਆ। ਉਧਰੋਂ ਜਾਣ ਦਾ ਟਾਈਮ ਆ, ਉਧਰੋਂ ਮੈਂ ਤੇਰਾ ਸੂਟ ਫੜਨ ਚੱਲ ਜਾਂ। ਘਰ ਅੱਗੇ ਸੂਟ ਤੇਰੇ ਕੋਲ ਥੋੜੇ ਆ ਗੁਰਲੀਨ, ਉਹਨਾਂ ਚੋਂ ਕੋਈ ਵੀ ਕੱਢ ਕੇ ਪਾ ਲਾ ਯਾਰ।
ਓਦਾਂ ਭਾਵੇਂ ਮੈਂ ਪਾ ਜਾਂਦੀ, ਹੁਣ ਉਹ ਸੀਪ ਗਿਆ ਤੇ ਮੈਨੂੰ ਹੌਲ ਪੈਣ ਡਈ ਵੀ ਮੈਂ ਉਹ ਹੀ ਪਾ ਕੇ ਜਾਵਾਂ, ਤੇ ਜਾਓ ਫੜ ਲਿਆਓ। 2 ਮਿੰਟ ਲੱਗਣੇ ਆ, ਅਗਲੀ ਨੇ ਛੇਤੀ ਛੇਤੀ ਸਾਰੇ ਘਰ ਦੇ ਕੰਮ ਛੱਡ ਕੇ ਤੇ ਮੇਰਾ ਸੂਟ ਸੀਤਾ ਵਾ।
ਮੈਂ ਫੜ ਲੈਂਦਾ, ਪਰ ਮੈਨੂੰ ਨਾ ਆਹ ਤੇਰੀ ਗੱਲ ਬਿਲਕੁਲ ਪਸੰਦ ਨਹੀਂ ਹੈਗਾ। ਜਦੋਂ ਵੀ ਕਿਤੇ ਜਾਣਾ ਹੈ, ਤੂੰ ਹਮੇਸ਼ਾ ਕੋਈ ਨਾ ਕੋਈ ਵਿੱਚ ਕੱਢਣਾ ਹੁੰਦਾ ਕੰਮ ਕਿ ਆਹ ਕਰਦੀ, ਆਹ ਕਰਦੀ ਆ, ਨਹੀਂ ਚੰਗੇ ਲੱਗੀਦਾ ਏਦਾਂ।
ਮੈਂ ਵੀ ਘਰ ਦੇ 100 ਕੰਮ ਕਰਨੀ ਆ, ਮੈਂ ਤਾਂ ਤੁਹਾਡੇ ਵਾਂਗੂ ਗਣਾਉਂਦੀ ਨਹੀਂ ਆ। ਜਾਓ ਜਾ ਕੇ ਤੇ ਫੜ ਲਿਆਓ।
ਬਹਿਸਣ ਵਾਲੀ ਗੱਲ ਥੋੜਾ ਕਰਨ ਡਿਆ ਵਾਂ। ਤੂੰ ਹੁਣ ਮੇਰੇ ਆਉਂਦੇ ਨੂੰ ਨਾ ਬਿਲਕੁਲ ਬਾਕੀ ਜਿਹੜਾ ਵੀ ਹੈ ਨਾ ਕੰਮ ਨਿਬੇੜ ਲਾ, ਫੇਰ ਨਾ ਮੈਂ ਮਤਲਬ ਆਵਾਂ ਤੇ ਤੂੰ ਟਾਈਮ ਹੀ ਬਣਾ ਛੱਡੇ।
ਮੈਂ ਤਾਂ ਕੁੜੀਆਂ ਨੂੰ ਕੱਪੜੇ ਪਾ ਲੈਣੀ, ਜਾਓ।
ਚਾਬੀ ਮੈਂ ਰੱਖਣੀ ਆ ਨਾ, ਉਦਾਂ ਤੇ ਇਹਨਾਂ ਮੈਨੂੰ ਪੁੱਛਣਾ ਨਹੀਂ। ਪੁੱਛਣਗੇ ਤੇ ਮੈਂ ਆਖਾਂਗੀ ਮੋਟਰਸਾਈਕਲ ਤੇ ਜਾਓ।
ਉਧਰ ਵੀ ਹੈ ਨਹੀਂ, ਇੱਧਰ ਵੀ ਨਹੀਂ ਹੈਗਾ। ਓ ਨਵਦੀਪ, ਇੱਧਰ ਆ।
ਹਾਂਜੀ।
ਬਟਵਾ ਰੱਖਿਆ ਸੀ ਉੱਥੇ, ਨਾ ਉੱਧਰ ਆ ਨਾ ਇੱਧਰ ਆ।
ਆਹ ਵੇਖੋ, ਮੈਂ ਅਲਮਾਰੀ 'ਚ ਰੱਖਿਆ। ਤੁਸੀਂ ਤੇ ਇਦਾਂ ਹੀ ਰੱਖ ਛੱਡਦੇ ਹੋ।
ਉਹ ਇੱਥੇ ਕਿਹੜਾ ਚੋਰ ਪੈਣ ਡਏ ਨੇ?
ਆ ਲਓ ਫੜੋ।
ਮੇਰੀ ਗੱਲ ਸੁਣ।
ਹਾਂਜੀ।
ਟਾਈਮ ਵਾਹਵਾ ਹੋ ਚੱਲਿਆ ਤੇ ਰੁਪਈਆ ਕੋਲ ਸਿਰਫ 1500 ਕਿ 2000 ਹੀ।
ਤੇ ਬੜੇ ਹੋਣੇ ਆ।
ਚੱਲ ਕਢਾ ਲਾਂਗੇ ਨਹੀਂ ਤੇ ਹਨਾ ਥੋੜੇ ਜਿਹੇ।
ਤੇ ਮੰਮੀ ਤੋਂ ਲੈ ਲਓ।
ਆਹੋ, ਮੰਮੀ ਨੇ ਦੇਣੇ ਤੈਨੂੰ ਗਿਣ ਕੇ ਨੋਟ।
ਤੇ ਵਾਧੂ ਹੋਣੇ, ਜੇ ਲੋੜ ਪਏਗੀ ਤੇ ਫਿਰ ਕਢਾ ਲਾਂਗੇ।
ਹੈ ਤੇ ਚੱਲ ਵਾਧੂ ਆ, ਚੱਲ ਫੇਰ ਵੀ ਜੇ ਵੱਧ ਹੋਣ ਤੇ ਚੰਗਾ ਹੀ ਏ।
ਚਲੋ।
ਹਨੇਰਾ ਨੂਰਾ ਹੋ ਗਿਆ ਤੇ ਫੇਰ ਜੇ ਕਿਤੇ ਲੋੜ ਹੀ ਪੈ ਜਾਂਦੀ ਆਪ ਨੂੰ ਨਹੀਂ ਹੋਰ ਕਿਸੇ ਨੂੰ।
ਆਹੋ, ਇਹ ਵੀ ਤੇ ਗੱਲ ਤੁਹਾਡੀ ਸਹੀ। ਮੇਰੇ ਤੋਂ ਹੈਗੇ, ਨਹੀਂ ਤੇ ਮੈਂ ਫੜਾਵਾਂ ਤੁਹਾਨੂੰ? 2000 ਰੁਪਇਆ ਮੇਰੇ ਤੋਂ ਵੀ ਹੈਗਾ ਵਾ।
ਚੱਲ ਲੱਲੀ ਉਹ ਵੀ ਤੂੰ ਨਾਲ, ਤੇ ਮੈਂ ਕਿਹਾ ਵੀ ਭਾਜੀ ਨੂੰ ਕਿੰਨੇ ਕੁ ਪੈਸੇ ਦਵਾਂਗੇ? ਦੇਣੇ ਤੇ ਬਣਦੇ ਹੀ ਏ।
ਆਹੋ, ਬਣਦੇ ਤੇ ਸਹੀ ਆ।
1000 ਕੁ ਦੇ ਦਾਂਗੇ, ਠੀਕ ਆ ਕਿ ਨਹੀਂ?
ਆਹੋ, ਚੱਲ ਦੇ ਦੇ।
500 ਦਾ ਤੇ ਬਿਲਕੁਲ ਹੀ ਹਨਾ ਥੋੜੇ ਆ।
ਆ ਨਹੀਂ, ਬੁਰੇ ਵੀ ਲੱਗੀਦਾ ਵਾ ਫਿਰ। ਨਾਲੇ ਉਹ ਕਿਹੜਾ ਸਾਡੇ ਤੋਂ ਆਏ ਨੇ, ਪਹਿਲੀ ਵਾਰੀ ਦੇਣੇ ਉਹਨਾਂ ਨੂੰ।
ਤੇ ਹੋਰ ਨਾਲ ਚੱਲ ਅਗਲੇ ਵੇਖਣਗੇ ਤੇ ਵਧੀਆ ਲੱਗੀਦਾ। ਜੇ ਗਏ ਇਦਾਂ ਦੇ ਇਦਾਂ ਹੀ ਆ ਗਏ ਤੇ ਉਹਨਾਂ ਕਹਿਣਾ, "ਲਓ ਜੀ, ਆਏ ਤੇ ਬੜੇ ਨੇ ਤੇ ਕਰਕੇ
ਦੇ ਦਿਓ, ਕੋਈ ਨਹੀਂ, ਮੇਰੇ ਤੋਂ ਹੈਗੇ ਜਿਹੜੇ, ਮੈਂ ਉਹ ਵੀ ਫੜ ਲੈਂਦੀ ਹਾਂ।
ਹਾਂ, ਤੂੰ ਫੜ ਲੈ।
ਠੀਕ।
ਲੈ, ਹੁਣ ਚਾਬੀ ਕਿੱਥੇ ਰੱਖ ਛੱਡੀ ਆ?
ਇੱਥੇ ਟੰਗੀ ਸੀ ਮੈਂ ਤੇ।
ਇੱਥੇ ਤਾਂ ਹੁਣ ਹੈਗੀ ਨਹੀਂ ਆ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤੇ ਇੱਥੇ ਰੱਖੀ ਸੀ।
ਨਵਦੀਪ, ਮੇਰੀ ਸੁਣ ਗੱਲ, ਜਿੱਥੇ ਚੀਜ਼ਾਂ ਪਈਆਂ ਹੁੰਦੀਆਂ ਨਾ, ਉੱਥੇ ਰਹਿਣ ਦਿਆ ਕਰ। ਬਟਵਾ ਉਹ ਵੀ ਤੂੰ ਪਰਾਂ ਰੱਖ ਛੱਡਣਾ, ਹੁਣ ਚਾਬੀ ਫੇਰ ਪਤਾ ਨਹੀਂ ਕਿੱਥੇ ਰੱਖਤੀ ਏ। ਮੈਂ ਤੇ ਇੱਥੇ ਰੱਖਦਾ, ਤੈਨੂੰ ਪਤਾ ਮੇਰਾ।
ਮੈਂ ਨਹੀਂ ਰੱਖੀ ਪਿੰਦਰ ਚਾਬੀ, ਮੰਮੀ ਨੂੰ ਪੁੱਛ ਲਓ, ਉਹਨਾਂ ਨੇ ਨਾ ਕਿਤੇ ਫੜ ਕੇ ਰੱਖਤੀ ਹੋਏ। ਐਵੇਂ ਮੇਰੇ ਦੁਆਲੇ ਹੋਈ ਜਾਂਦੇ ਆ।
ਮੰਮੀ, ਚਾਬੀ ਦਾ ਪਤਾ ਤੁਹਾਨੂੰ?
ਨਹੀਂ, ਮੈਨੂੰ ਤੇ ਨਹੀਂ ਪਤਾ ਹੈਗਾ।
ਨਵਦੀਪ ਨੂੰ ਪੁੱਛਿਆ, ਉਹ ਆਂਹਦੀ ਮੈਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ ਤੇ ਚਾਬੀ ਨੂੰ ਖੰਭ ਲੱਗ ਗਏ ਨੇ।
ਤੇ ਤੁਹਾਂ ਕਿਤੇ ਰੱਖੀ ਹੋਣੀ, ਮੈਨੂੰ ਕੀ ਪਤਾ ਵਾ?
ਮੰਮੀ, ਮੈਂ ਉੱਥੇ ਰੱਖਦਾ, ਤੁਹਾਨੂੰ ਪਤਾ ਮੇਰਾ।
ਤੇ ਮੇਰੀ ਗੱਲ ਸੁਣੋ, ਚਾਬੀ ਤੁਹਾਂ ਕੀ ਕਰਨੀ ਹੈ? ਗੱਡੀ ਖੜਨੀ ਹੋਣੀ ਹੈ?
ਤੇ ਖੜਨੀ ਹੈ।
ਮੋਟਰਸਾਈਕਲ ਤੇ ਜਾਓ ਹਾਂ, ਉਹ 100-200 ਦਾ ਤੇਲ ਲੱਗੇਗਾ, ਉਹਦੇ ਤੇ 1000 ਰੁਪਏ ਤੋਂ ਘੱਟ ਨਹੀਂ ਪੈਣਾ ਹੈਗਾ।
ਅੱਛਾ, ਇਹਦਾ ਮਤਲਬ ਚਾਬੀ ਤੁਹਾਡੇ ਕੋਲ ਹੀ ਏ।
ਨਹੀਂ।
ਫੜਾਓ ਇੱਧਰ।
ਮੇਰੇ ਕੋਲ ਹੈ ਨਹੀਂ ਗੀ।
ਓ ਮੰਮੀ, ਐਵੇਂ ਨਾ ਏਦਾਂ ਕਰੋ। ਉਹ ਦਓ, ਕਿੱਥੇ ਆ ਚਾਬੀ? ਮੀਂਹ ਆਉਣ ਡਿਆ, ਕਿੱਦਾਂ ਜਾਵਾਂਗੇ ਮੋਟਰਸਾਈਕਲ ਤੇ? ਉਦਾਂ ਮੰਮੀ ਮੈਂ ਚੱਲ ਜਾਣਾ ਸਹੀ ਪੁੱਛੋ ਤੇ, ਮੀਂਹ ਕਰਕੇ ਤੰਗੀ ਆਉਣੀ ਜੇ।
ਪਿੰਦਰ, ਕੁਝ ਵੇਖਿਆ ਵੀ ਕਰ, ਉੱਥੇ ਵੀ ਪਰੌਣੇ ਨੂੰ ਤੁਹਾਂ ਕੋਈ ਦੇ ਕੇ ਹੀ ਆਉਣਾ ਇਸ ਕਰ।
ਕੋਈ ਨਹੀਂ ਮੰਮੀ, ਉੱਥੇ ਥੋੜੇ ਦੇ ਦਾਂਗਾ, ਜਿੰਨੇ ਕਹੋਗੇ ਓਨੇ ਦਵਾਂਗਾ।
ਤੇ ਇਹ ਤੁਹਾਡੀ ਟੌਰ ਬਣ ਜੇ ਵੀ ਗੱਡੀ ਤੇ ਜਾਣਾ।
ਮੰਮੀ, ਗੱਲ ਟੌਰ ਦੀ ਨਹੀਂ ਹੈਗੀ।
ਹਾਂ।
ਮੀਂਹ ਆਉਣ ਡਿਆ, ਭਿੱਜਦੇ ਜਾਵਾਂਗੇ, ਐਵੇਂ ਠੰਡ ਲੱਗ ਜੇਗੀ ਹੋਰ।
ਆ ਲੈ ਫੜ, ਦਫਾ ਹੋਵੋ।
ਮੰਮੀ, ਉਦਾਂ ਨਹੀਂ ਕੋਈ ਗੱਲ, ਲਵ ਹੁਣਾਂ ਵੀ ਜਾਣਾ ਨਾਲ।
ਅੱਛਾ, ਉਹਨਾਂ ਵੀ ਨਾਲ ਜਾਣਾ ਤੁਹਾਡੇ?
ਜਾਣਾ ਤੇ ਹੈਗਾ ਹੀ, ਜੇ ਉਹ ਵੀ ਚੱਲ ਜਾਣਗੇ ਨਾਲ ਤੇ ਮਾੜਾ, ਸਗੋਂ ਵਧੀਆ ਲੱਗਾਂਗੇ ਸਾਰੇ ਜਾਣੇ।
ਤੇ ਏਦਾਂ ਕਰੀਂ ਵੀ ਉਹਨਾਂ ਕੋਲੋਂ 2000 ਦਾ ਤੇਲ ਪਵਾ ਲਈਂ।
2000 ਦਾ?
ਆਹੋ ਤੇ ਹੋਰ।
ਚਲੋ ਕੋਈ ਨਹੀਂ, ਪਵਾ ਲਾਂਗਾ। ਨਵਦੀਪ, ਆ ਜਾਓ ਫਿਰ। ਚਲੋ। ਆ ਜਾ, ਆ ਜਾ।
ਜੋੜ ਮੇਲ ਕੀਤੇ ਹੀ ਹੁੰਦੇ ਇਹਨਾਂ ਨੇ, ਮੈਨੂੰ ਤੇ ਐਵੇਂ ਪੁੱਛਣਾ ਹੁੰਦਾ ਉੱਤੋਂ ਵਾਲੀ ਦਾ ਇਹਨਾਂ ਨੇ।
ਆ ਗਏ ਜੇ? ਇੰਨਾ ਟਾਈਮ ਲਾਤਾ ਤੁਸੀਂ।
ਇੰਨਾ ਟਾਈਮ ਲਾਤਾ ਵਾ? ਤੇਰੇ ਤੇ ਆ ਗਏ, ਸ਼ੁਕਰ ਮਸਾਂ ਅੱਡੇ ਤੇ ਨਹੀਂ ਜਾਣਾ ਪਿਆ, ਕਿਤੇ ਹੋਰ ਹੁੰਦਾ ਤੇ ਮੈਂ ਜ਼ਰੂਰ ਗਿੱਲਾ ਹੋ ਜਾਣਾ ਸੀ। ਆਹ ਵੇ ਅੱਗੇ ਕੱਪੜੇ ਸਿੱਲੇ ਹੋ ਗਏ ਆ ਮੇਰੇ।
ਕੋਈ ਗੱਲ ਨਹੀਂ, ਚੇਂਜ ਕਰ ਲਓ ਤੁਸੀਂ।
ਉਹ ਚੇਂਜ ਚੂੰਜ ਹੁਣ ਕਰਨੇ ਫੇਰ ਯਾਰ, ਪੱਗ ਵੀ ਬਦਲਣੀ ਪੈਣੀ ਆ। ਕੋਈ ਗੱਲ ਨਹੀਂ, ਇੰਨੀ ਹਵਾ ਪਿਆ ਆਪੇ ਸੁੱਕ ਜਾਣੇ ਆ। ਇਹ ਕਿਹੜੇ ਵੀ ਜ਼ਿਆਦਾ ਗਿੱਲੇ ਆ।
ਚੱਲ ਲਿਆਓ, ਮੈਂ ਤੇ ਪਾਵਾਂ।
ਤੂੰ ਹੁਣ ਟਾਈਮ ਨਾ ਜ਼ਿਆਦਾ ਲਾਈਂ ਹੈਗਾ।
ਵੇਖਾਂ ਤੇ ਸਹੀ ਕਿੱਦਾਂ ਦਾ ਸੀਤਾ ਵਾ। ਸੂਟ ਤੇ ਸੋਹਣਾ ਹੀ ਸੀਤਾ ਵਾ, ਤੇ ਸੂਟ ਤੇ ਪ੍ਰੈਸ ਹੀ ਆ, ਜਾਣ ਗਿਆ ਹੀ ਪਾਉਣੀ ਆ। ਨਵ ਹੁਣੀ ਆਉਂਦੇ ਆ ਨਾ, ਚਾਹ ਪਾਣੀ ਪਿਆ ਕੇ ਤੇ ਫੇਰ ਹੀ ਪਾਵਾਂਗੇ, ਐਵੇਂ ਛਿੱਟ ਛੁੱਟ ਪੈ ਜਾਊਗੀ ਕੋਈ।
ਵੇਖਿਆ, ਮੰਮੀ ਕੋਲ ਹੀ ਨਾ ਚਾਬੀ, ਤੁਸੀਂ ਐਵੇਂ ਮੇਰੇ ਦੁਆਲੇ ਹੋਈ ਜਾਂਦੇ ਹੋ।
ਉਹ ਮੈਨੂੰ ਦੱਸ ਕੀ ਪਤਾ।
ਆ ਤੁਹਾਡੇ ਮੈਟ ਜੇ ਸਾਰੇ ਭਿੱਜ ਹੀ ਗਏ ਨੇ।
ਓਹੋ।
ਹੁਣ।
ਨਹੀਂ, ਆਹ ਥੱਲਿਓਂ ਠੀਕ ਹੀ ਨੇ।
ਰੱਖੋ ਫਿਰ ਵਿੱਚ ਇਹਨਾਂ ਨੂੰ।
ਹਾਂ, ਪਰਲੇ ਬੰਨੇ ਖੋਲ ਕੇ ਨਾ ਤੇ ਰੱਖ। ਹਾਂ ਵੀ ਤੂੰ ਛੇਤੀ ਹੋ ਜਾਈਂ ਥੋੜੀ ਜਿਹੀ।
ਇਧਰੋਂ ਤੇ ਲੌਕ ਲੱਗਾ ਵਾ।
ਚਲੋ, ਉਹ ਅਗਲਾ ਪਹਿਲਾਂ ਰੱਖੀਂ ਅਗਲਾ। ਇਹ ਆਹ ਵਾਲਾ ਥੱਲੜਾ ਥੱਲੜਾ।
ਗੇਟ ਤੇ ਪਿੰਦਰ ਖੋਲ੍ਹਿਆ ਨਹੀਂ ਆ।
ਓਹੋ, ਜਾ ਖੋਲ੍ਹ।
ਮੇਰੇ ਤੋਂ ਨਹੀਂ ਖੁੱਲਣਾ ਹੈਗਾ, ਤੁਹਾਨੂੰ ਪਤਾ ਵੀ ਹੈਗਾ ਅੜ ਜਾਂਦਾ ਵਾ ਉਹ। ਜਾਓ ਖੋਲ੍ਹ ਕੇ ਆਓ ਉਹਨੂੰ।
ਉਦਾਂ ਜੇ ਨਾ ਦਿੰਦੇ ਚਾਬੀ ਤੇ ਮੀਂਹ ਚ ਭਿੱਜਦਿਆਂ ਜਾਣਾ ਸੀ, ਅੱਵਲ ਤੇ ਜਾਇਆ ਹੀ ਨਹੀਂ ਜਾਣਾ।
ਜਾਣ ਕੇ ਜਿੱਦ ਕਰਦੇ ਆ, ਔਖੇ ਨੇ ਵਿੱਚੋਂ ਵੀ ਚੱਲੇ ਕਿਉਂ ਆ, ਦਿਲ ਵੀ ਕਰਨ ਡਿਆ ਕਿ ਮੈਂ ਜਾਵਾਂ।
ਉਧਰ ਵੇਖ ਹੁਣ, ਵੇਖਣ ਡਏ ਨੇ।
ਜੀ ਵੀ ਕਰਨ ਡਿਆ ਵੀ ਮੈਂ ਜਾਵਾਂ ਤੇ ਪਰ ਜਾਣਾ ਵੀ ਨਹੀਂ, ਆਕੜ ਵੀ ਪੂਰੀ ਰੱਖਣੀ ਆ।
ਪਤਾ ਕੀ ਕਹਿਣ ਡਏ ਸੀ? ਕਹਿੰਦੇ ਲਵ ਹੋਣਾਂ ਨੂੰ ਨਾਲ ਖੜਨਾ ਤੇ 2000 ਦਾ ਤੇਲ ਪਵਾਈਂ ਉਹਨਾਂ ਕੋਲੋਂ।
ਸੁਣਿਆ ਮੈਂ ਸਾਰਾ ਕੁਛ। ਖੋਲ੍ਹ ਕੇ ਆਓ ਤੁਸੀਂ ਉਹ।
ਗਏ ਪਿੰਡ, ਹੈਂ?
ਪਿੰਦਰ ਭਾਵੇਂ ਸਾਨੂੰ ਉਡੀਕਣ ਡਏ ਹੋਣ, ਅਸੀਂ ਲੇਟ ਹੋ ਗਏ ਆਂ।
ਨਵਦੀਪ, ਹੁਣ ਟਾਈਮ ਤੇ ਲੱਗਣਾ ਹੀ ਆ, ਉੱਡ ਕੇ ਤੇ ਆ ਨਹੀਂ ਜਾਣਾ।
ਆਹੋ, ਇਹ ਤੇ ਗੱਲ।
ਹਨਾ? ਚੱਲ ਕੋਈ ਨਹੀਂ, ਬਥੇਰਾ ਟਾਈਮ ਆ ਅਜੇ। ਤੂੰ ਏਦਾਂ ਕਰ, ਤੂੰ ਚੱਲ ਘਰ ਤੇ ਮੈਂ ਨਾ ਗੱਡੀ ਉੱਥੇ ਗਾਂਹ ਲਾ ਆਵਾਂ, ਹਨਾ?
ਹਾਂਜੀ, ਠੀਕ।
ਇੱਥੇ ਸੜਕ ਤੇ ਐਵੇਂ ਕੋਈ ਚੀਜ਼ ਚੂਜ਼ ਆ ਜਾਂਦੀ ਤੇ ਘਰ ਵੀ ਕੀ ਵਾੜਨੀ ਹੋਣੀ ਤੇ ਚੱਲ ਜਾਣਾ।
ਹਾਂ, ਚਲੋ ਠੀਕ।
ਲਓ ਜੀ, ਪ੍ਰਾਹੁਣੇ ਆ ਗਏ ਨੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ।
ਤੇ ਪਿੰਦਰ ਕਿੱਥੇ ਆ?
ਉਹ ਨਾ ਗੱਡੀ ਲਾਉਣ ਗਏ ਨੇ ਅੱਗੇ, ਕਹਿੰਦੇ ਇੱਥੇ ਸੜਕ ਤੇ ਕੀ ਖਿਲਾਰਨੀ ਆ।
ਆਹੋ, ਇਹ ਵੀ ਆ, ਟ੍ਰੈਫਿਕ ਹੁੰਦੀ ਜਾਂਦੀ ਆ।
ਹਾਂਜੀ।
ਤੇ ਕੋਈ ਨਹੀਂ, ਗੁਰਲੀਨ, ਅੰਦਰ ਜਾਓ ਤੁਸੀਂ।
ਚਲੋ ਠੀਕ ਆ। ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਵ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਬਹਿ ਜਾਓ।
ਬੈਠੇ, ਤੇ ਤੁਸੀਂ ਹੋਏ ਨਹੀਂ ਤਿਆਰ ਹਲੇ?
ਨਹੀਂ, ਮੈਂ ਤਿਆਰ ਹੀ ਆ ਵੇ।
ਹਾਏ ਹਾਏ ਦੀਦੀ, ਆਹ ਸੂਟ ਪਾ ਕੇ ਜਾਣਾ ਜੇ, ਬੁਰੇ ਨਾ ਲੱਗੋਗੇ ਉੱਥੇ?
ਬੁਰੇ ਕੀ ਲੱਗਣਾ ਵਾ, ਮੈਂ ਤੇ ਪ੍ਰੈਸ ਕਰਕੇ ਪਾਇਆ ਹੁਣ।
ਤੁਸੀਂ ਅੱਗੇ ਤੇ ਕਦੇ ਮਾੜਾ ਸੂਟ ਪਾਇਆ ਨਹੀਂ ਆ, ਤੇ ਅੱਜ ਕਿੱਧਰੋਂ ਤੁਸੀਂ ਦਿਲ ਕੱਢ ਲਿਆ? ਦੀਦੀ, ਇੱਕ ਤੁਹਾਨੂੰ ਗੱਲ ਕਵਾਂ, ਐਵੇਂ ਗੁੱਸਾ ਨਾ ਕਰਿਓ, ਆਹ ਸੂਟ ਨਾ ਮੈਨੂੰ ਮਾਸਾ ਨਹੀਂ ਜੇ ਚੰਗਾ ਲੱਗਣ ਡਿਆ, ਹੋਰ ਕੋਈ ਪਾ ਲਓ, ਐਵੇਂ ਬੇਇੱਜ਼ਤੀ ਕਰਾਓਗੇ ਉੱਥੇ, ਕਿਸੇ ਨੇ ਕਹਿਣਾ ਘਰ ਵਾਲੇ ਹੀ ਸੂਟ ਪਾ ਕੇ ਆ ਗਏ ਨੇ। ਹੋਰ ਦੀ ਤੇ ਤੁਸੀਂ ਗੱਲ ਛੱਡੋ, ਕੰਵਲ ਨੇ ਹੀ ਤੁਹਾਨੂੰ ਕਹਿ ਦੇਣਾ ਵਾ।
ਨਵ, ਮੈਂ ਤੇ ਤੈਨੂੰ ਹੱਸਣ ਡਈ ਆ, ਮੈਂ ਤੇ ਨਵਾਂ ਸੂਟ ਸਵਾਇਆ, ਉਹ ਪਾ ਕੇ ਜਾਣਾ। ਮੈਂ ਤੁਹਾਨੂੰ ਉਡੀਕਣ ਡਈ ਹਾਂ ਵੀ ਚਾਹ ਪਾਣੀ ਪਿਆ ਕੇ ਤੇ ਫੇਰ ਪਾਵਾਂਗੀ ਕੱਪੜੇ।
ਹਾਏ ਹਾਏ ਦੀਦੀ, ਚੰਗਾ ਤੁਸੀਂ ਹੱਸਣ ਡਏ ਹੋ, ਤੁਸੀਂ ਤੇ ਮੈਨੂੰ ਡਰਾ ਹੀ ਛੱਡਿਆ।
ਤੂੰ ਤੇ ਐਵੇਂ ਡਰ ਗਈ ਆ, ਤੈਨੂੰ ਪਤਾ ਸਹੀ ਆ, ਭਾਵੇਂ ਜਿੱਦਾਂ ਮਰਜ਼ੀ ਤੰਗੀ ਆਏ, ਮੈਂ ਸੂਟ ਨਹੀਂ ਕਦੀ ਮਾੜਾ ਪਾਇਆ।
ਇਹੋ ਤੇ ਮੈਂ ਕਹਿਣ ਡਈ ਆ ਤੁਹਾਨੂੰ, ਦਿਖਾਓ ਹਾਂ ਕਿਹੜਾ ਨਵਾਂ ਸਵਾਇਆ ਜੇ। ਮੈਂ ਤੇ ਪਹਿਲਾਂ ਹੀ ਪਾ ਕੇ ਆ ਗਈ, ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਨਵਾਂ ਪਾ ਆਉਂਦੀ ਕੋਈ।
ਸੂਟ ਤੇ ਤੇਰਾ ਵੀ ਬੜਾ ਸੋਹਣਾ ਵਾ, ਨਾਲੇ ਤੂੰ ਸੋਹਣੀ ਵੀ ਬੜੀ ਲੱਗਣ ਡਈ ਆ।
ਪਰ ਦੀਦੀ, ਫੀਲਿੰਗ ਜਿਹੀ ਨੀ ਨਾ ਆਉਂਦੀ, ਜਿਹੜਾ ਨਵਾਂ ਸੂਟ ਪਾ ਕੇ ਚਾਅ ਚੜ੍ਹਦਾ ਵਾ ਨਾ, ਉਹ ਵੱਖਰਾ ਹੀ ਹੁੰਦਾ ਵਾ।
ਤੇ ਨਵ, ਪਾਣੀ ਪੀਣਾ? ਗੱਲਾਂ 'ਚ ਮੈਂ ਭੁੱਲ ਹੀ ਗਈ ਆ।
ਨਹੀਂ ਦੀਦੀ, ਮੈਂ ਨਹੀਂ, ਪਾਣੀ ਨਹੀਂ ਪੀਣਾ ਹੈਗਾ।
ਮੈਂ ਫਿਰ ਚਾਹ ਧਰ ਆਵਾਂ ਤੇ ਫਿਰ ਆਣ ਕੇ ਵਿਖਾਉਣੀ ਆ ਤੈਨੂੰ ਸੂਟ।
ਹਾਂਜੀ, ਕੋਈ ਨਹੀਂ, ਧਰ ਆਓ।
ਬੱਲੇ, ਹੋ ਗਈ ਤਿਆਰੀ?
ਹਾਂ, ਹੋ ਗਈ।
ਹੋਰ ਕੀ ਹਾਲ?
ਵਧੀਆ, ਤੂੰ ਸੁਣਾ ਕਿੱਦਾਂ?
ਵਧੀਆ ਵਧੀਆ।
ਤੇ ਗੱਡੀ ਅੰਦਰ ਲਿਆਉਣੀ?
ਉਹ ਇੱਥੇ ਮੈਂ ਫੇਰ ਹੁਣੀ ਤੇ ਕੱਢਣੀ ਹੈ ਬਾਹਰ। ਹਾਂ, ਮੈਂ ਹਵੇਲੀ ਲਾ ਆਇਆ ਮਾਮੇ।
ਚਲ ਕੋਈ ਨਹੀਂ, ਉਧਰ ਵੀ ਆਪਣੇ ਆ, ਕੋਈ ਗੱਲ ਨਹੀਂ।
ਹੋਰ ਸੁਣਾ?
ਬਸ ਵਧੀਆ, ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ। ਤੇ ਤੁਸੀਂ ਏਦਾਂ ਹੀ ਫਿਰਨ ਡੇ ਹੋ, ਤਿਆਰ ਕਾਂ ਚੱਲੀਏ।
ਮੈਂ ਬਸ ਤੁਹਾਨੂੰ ਉਡੀਕਣ ਡਈ ਹਾਂ, ਤੇ ਕੋਈ ਗੱਲ ਨਹੀਂ, ਹੋ ਜਾਣੀ ਆ ਤਿਆਰ ਵੀ। ਤੁਸੀਂ ਬਹੋ ਤੇ ਮੈਂ ਚਾਹ ਬਣਾ ਲਾਂ।
ਚਾਹ ਤੁਸੀਂ ਰਹਿਣ ਹੀ ਦੇਣੀ ਸੀ।
ਬਹਿ ਜਾ ਪਿੰਦਰ, ਆ ਜਾ।
ਲਓ, ਮੈਂ ਨਾ ਬਹਿਣ ਵਾਲਾ ਕੰਮ ਨਾ ਹੀ ਕਰੀਏ ਤੇ ਤੁਰੀਏ। ਤਿਆਰ ਹੋ ਕਿ ਨਹੀਂ?
ਬਸ ਆ ਤੇ ਤਿਆਰ ਹੀ ਆ, ਗੁਰਲੀਨ ਹੋਣ ਡਈ ਆ ਤਿਆਰ, ਤੇ ਬਸ ਚੱਲੀਏ।
ਅੱਛਾ।
ਹਾਂ।
ਮੈਂ ਕਿਹਾ ਚੱਲ ਟਾਈਮ ਨਾਲ ਜਾਵਾਂਗੇ।
ਆਹੋ, ਇਹ ਤੇ ਗੱਲ ਤੇਰੀ ਠੀਕ ਹੈ, ਨਾਲੇ ਇੱਕ ਬੱਦਲਵਾਈ ਜਿਹੀ ਹੋਈ ਆ, ਟਾਈਮ ਨਾਲ ਪਹੁੰਚੇ ਚੰਗੇ ਆ ਨਾ।
ਬਿਲਕੁਲ। ਤੇ ਹੋਰ ਸੁਣਾ ਕੋਈ ਨਵੀਂ ਤਾਜ਼ੀ?
ਬਸ ਵਧੀਆ, ਤੂੰ ਫਸਲਵਾੜੀ ਸੁਣਾ ਕਿੱਦਾਂ?
ਵਧੀਆ, ਮੀਂਹ ਪੈ ਗਿਆ ਵਾ।
ਤੇ ਭੂਆ ਨਹੀਂ ਆਂਦੀ ਨਾਲ ਜਾਣਾ ਵਾ?
ਉਹ ਮੰਮੀ ਦਾ ਭਰਾਵਾ ਕੁਝ ਵੀ ਨਾ ਪੁੱਛ।
ਅੱਛਾ।
ਮੈਂ ਤੇ ਉਦਣ ਵੀ ਕਿਹਾ ਜਿੱਦਣ ਤੂੰ ਫੋਨ ਕੀਤਾ ਸੀ। ਤੇ ਉਹਨਾਂ ਕਿੱਥੇ ਆਉਣਾ ਸੀ?
ਓਦਾਂ ਕਵਲ ਗੁਰਲੀਨ ਨੂੰ ਕਹਿਣ ਡਈ ਸੀ ਵੀ ਭੂਆ ਵੀ ਆ ਜਾਂਦੀ ਤੇ ਚੰਗਾ ਸੀ ਨਾਲ, ਪਰ ਮੈਂ ਵੀ ਹੁਣ ਅਗਲੇ ਦੀ ਮਰਜ਼ੀ ਆ ਨਾ, ਕੀ ਕਹਿਣਾ ਇਸ ਚੀਜ਼ ਬਾਰੇ।
ਆਹੋ, ਇਹ ਤੇ ਆ, ਓਦਾਂ ਮੈਂ ਜ਼ੋਰ ਲਾਇਆ ਸਹੀ ਸੀ, ਮੈਂ ਸਵੇਰੇ ਵੀ ਕੀਤੀ ਸੀ ਗੱਲ। ਤੇ ਉਹੀ ਗੱਲ ਵੀ ਨਾ ਹੀ।
ਚੱਲ ਕੋਈ ਨਹੀਂ, ਠੀਕ ਹੈ, ਜਿੱਦਾਂ ਲੱਗਦਾ।
ਜਾਣ ਕੇ ਅੜੀ ਤੇ ਅੜੇ ਨੇ ਤੇ ਐਡੀ ਕੋਈ ਗੱਲ ਵੀ ਹੈ ਨਹੀਂ ਜੇ ਚੱਲ ਜਾਂਦੇ।
ਉਹ ਨਹੀਂ, ਕੋਈ ਨਹੀਂ, ਵੇਖੋ ਬੱਚੇ ਗਲਤੀਆਂ ਕਰਨ ਤੇ ਉਹ ਤੇ ਫਿਰ ਹੀ ਹੁੰਦਾ, ਹੁਣ ਸਿਆਣਾ ਬੰਦਾ ਨਹੀਂ ਚੰਗਾ ਲੱਗਦਾ ਇਹੋ ਜਿਹੀਆਂ ਗੱਲਾਂ ਕਰਦਾ।
ਹੁਣ ਇਹ ਆ ਵੀ ਉੱਥੇ ਜਾ ਕੇ ਨਾ ਕੋਈ ਵੀ ਗੱਲ ਗੁੱਲ ਛੇੜੀਂ।
ਨਹੀਂ ਨਹੀਂ, ਉੱਥੇ ਕਦੀ ਆਪਾਂ ਗੱਲ
ਪੁੱਛਣਗੇ ਨਾ, ਮੈਂ ਤਾਂ ਕਹਿ ਦੇਣਾ ਵੀ ਮੰਮੀ ਆਂਹਦੇ ਸੀ ਮੈਂ ਘਰ ਰਹਿੰਦੀ ਆ। ਹਨਾ?
ਬਿਲਕੁਲ ਬਿਲਕੁਲ, ਤੂੰ ਆਪਣੇ ਤਰੀਕੇ ਨਾਲ ਜਾਂ ਕਹਿ ਦੇਈਂ ਵੀ ਸਿਹਤ ਢਿੱਲੀ ਮਾੜੀ ਜਿਹੀ, ਹੁਣ ਕੀ ਕਰੀਏ।
ਚੱਲ ਅਗਲਿਆਂ ਪੁੱਛਣਾ ਤੇ ਹੈਗਾ ਹੀ ਏ।
ਨਹੀਂ, ਉਹਨਾਂ ਬਿਲਕੁਲ ਪੁੱਛਣਾ ਵਾ ਤੇ ਇਹ ਬਹਾਨਾ ਕੋਈ ਮਾਰ ਲਈਂ, ਕਹਿ ਦੀਂ ਸਿਹਤ ਢਿੱਲੀ ਮਾੜੀ ਜਿਹੀ।
ਆਹੋ, ਮਾਰਨਾ ਹੀ ਪੈਣਾ ਵਾ, ਹੋਰ ਫਿਰ ਕੀ ਕਰਨਾ ਵਾ।
ਗੁਰਲੀਨ, ਲੈ ਆਓ ਚਾਹ, ਇੰਨਾ ਟਾਈਮ।
ਚਾਹ ਦਾ ਭਾਵੇਂ ਰਹਿਣ ਹੀ ਦਿੰਦੇ ਐਵੇਂ ਹੀ।
ਠੰਡ 'ਚ ਤੇ ਤੈਨੂੰ ਪਤਾ ਚਾਹ ਜਿੰਨੀ ਮਿਲ ਜੇ ਓਨੀ ਥੋੜੀ ਹੈ ਪਿੰਦਰ।
ਬੋਲਦੀ ਆਈ ਲੱਗਦਾ ਵਿਆਹ ਵੀ ਵੇਖਿਆ ਹੈ।
ਪਿੰਦਰ, ਤੈਨੂੰ ਪਤਾ ਹੀ ਆ ਵੀ ਸਿਆਲ 'ਚ ਵਿਆਹ ਮੁੱਕਦੇ ਥੋੜਾ ਵਾ।
ਇਹ ਤੇ ਹੈ।
ਮਸਾਂ ਹੀ ਭਰਾ ਖਲਾਸੀ ਹੋਈ ਓ, ਨਹੀਂ ਤੇ ਲੱਕ ਹੀ ਨਹੀਂ ਸਿੱਧਾ ਆ। ਚੌਥੇ ਦਿਨ ਵਿਆਹ, ਚੌਥੇ ਦਿਨ ਵਿਆਹ।
ਚੱਲ ਇਹ ਆ ਵੀ ਖਾਣ ਪੀਣ ਤੇ ਤੁਰਿਆ ਰਹਿੰਦਾ ਨਾ।
ਖਾਣ ਪੀਣ ਤੇ ਤੁਰਿਆ ਰਹਿੰਦਾ, ਜੇਬ ਵੀ ਹੌਲੀ ਹੁੰਦੀ ਆ ਨਾ ਨਾਲ।
ਉਹ ਤਾਂ ਫਿਰ ਵੇਖੋ ਜੀ ਕਰਨੀ ਪੈਂਦੀ ਏ ਕਿ ਨਹੀਂ?
ਸਹੀ ਗੱਲ।
ਚਾਹ ਦਾ ਨਾ ਕਰਦੇ ਸਗੋਂ ਉੱਥੇ ਜਾ ਕੇ ਖਾਂਦੇ ਪੀਂਦੇ। ਇੱਥੋਂ ਘਰੋਂ ਹੀ ਰੱਜ ਕੇ ਚੱਲ ਗਏ ਤੇ।
ਉਹ ਫਿਰ ਵੀ ਚਲੋ ਜਾ ਕੇ।
ਪੀ ਲਈ ਨਵ ਚਾਹ?
ਹਾਂਜੀ ਦੀਦੀ, ਤੁਸੀਂ ਵੀ ਪੀ ਲੈਣੀ ਸੀ।
ਤੁਹਾਡੇ ਅੱਗੇ ਅੱਗੇ ਬਣਾਈ ਸੀ ਅੱਗੇ ਵੀ ਮੈਂ ਚਾਹ, ਹੁਣੇ ਪੀਤੀ ਆ।
ਤੇ ਚਲੋ ਫਿਰ ਹੋ ਜਾਓ ਜਲਦੀ ਤਿਆਰ।
ਨਵ, ਤੈਨੂੰ ਮੈਂ ਸੂਟ ਵਿਖਾਉਣੀ ਆ ਪਹਿਲਾਂ।
ਲਿਆਓ ਦਿਖਾਓ ਹਾਂ।
ਆ ਲੈ ਨਵ, ਵੇਖ, ਸੋਹਣਾ ਵਾ?
ਸੂਟ ਤੇ ਦੀਦੀ ਬੜਾ ਸੋਹਣਾ ਵਾ। ਕਿੰਨੇ ਦਾ ਬਣਿਆ ਜੇ?
ਇਹ ਮੇਰੇ ਹਿਸਾਬ ਨਾਲ 2-2.5 ਹਜ਼ਾਰ ਚ ਪੈ ਹੀ ਗਿਆ ਵਾ।
ਅੱਛਾ ਅੱਛਾ, ਠੀਕ ਆ। ਸਵਾਈ ਸੂਈ ਪਾ ਕੇ ਸਾਰਾ ਕੁਛ, ਹਨਾ?
ਆ ਲਾਉਣ ਵੀ ਮੰਮੀ ਹੁਣਾਂ ਦਿੱਤਾ ਸੀ। ਮੈਂ ਪਾ ਕੇ ਚੱਲ ਨਾ ਦੋ ਤਾਂ ਨਾ ਲਾਉਣ ਦੇਤੀ ਨਾਲ, ਤੇ ਫਿਰ ਮੈਂ ਸੂਟ ਸਵਾ ਲਿਆ।
ਸੋਹਣਾ ਵਾ ਸੂਟ ਤੇ, ਬੜਾ ਵਧੀਆ ਵਾ। ਚਲੋ ਪਾ ਲਓ ਫਿਰ।
ਓਦਾਂ ਨਾ ਮੈਂ ਪਹਿਲੇ ਸੂਟਾਂ 'ਚ ਸੂਟ ਪਾ ਕੇ ਜਾਣਾ ਸੀ, ਉਹ ਬੁਟੀਕ ਵਾਲੀ ਦਾ ਪੈਰ ਦੇ ਪੈਰ ਫੋਨ ਆ ਗਿਆ ਵੀ ਮੈਂ ਤੁਹਾਡਾ ਸੂਟ ਸੀਤਾ ਵਾ, ਤੇ ਮੇਰੇ ਕੋਲ ਰਿਹਾ ਨਹੀਂ ਗਿਆ, ਫਿਰ ਮੈਂ ਇਹਨਾਂ ਨੂੰ ਘੱਲਿਆ ਤੇ ਇਹ ਮੈਨੂੰ ਸਗੋਂ ਗੁੱਸੇ ਹੋਣ ਵੀ ਪਹਿਲਿਆਂ 'ਚ ਪਾ ਜਾ। ਮੈਂ ਨਹੀਂ, ਮੈਂ ਉਹੀ ਸੂਟ ਪਾ ਕੇ ਜਾਣਾ ਵਾ। ਨਾਲੇ ਇਹ ਵੀ ਗਿੱਲੇ ਹੋ ਗਏ ਜਦੋਂ ਆਏ ਤੇ ਮੈਨੂੰ ਗੁੱਸੇ ਹੋਣ ਵੀ ਤੇਰੇ ਵਜ੍ਹਾ ਕਰਕੇ ਮੇਰੇ ਕੱਪੜੇ ਗਿੱਲੇ ਹੋ ਗਏ, ਤੇ ਮੈਂ ਕਿਹਾ ਲਾ ਲਓ, ਆਂਦੇ ਫੇਰ ਹੀ ਪੱਗ ਬੰਨ੍ਹਣੀ ਪੈਣੀ ਮੈਨੂੰ।
ਚਲੋ ਕੋਈ ਗੱਲ ਨਹੀਂ, ਪਰ ਤੁਹਾਨੂੰ ਤੇ ਨਵਾਂ ਸੂਟ ਮਿਲ ਗਿਆ ਹੋਣਾ ਨਾ।
ਚੱਲ ਨਵ, ਮੈਂ ਭਾਂਡੇ ਰੱਖ ਆਵਾਂ।
ਲਿਆਓ ਤੁਸੀਂ ਆ ਮੈਨੂੰ ਫੜਾਓ ਤੇ ਤੁਸੀਂ ਕੱਪੜੇ ਪਾਓ, ਮੈਂ ਰੱਖ ਆਉਂਦੀ ਆ।